ਨਿੱਘੀ ਗੋਦ ਵਿੱਚ ਬੈਠ ਕੇ ਅੰਮ੍ਰਿਤ ਵੇਲੇ ਤੋਂ ਹਾਜ਼ਰੀਆਂ ਭਰ ਰਹੇ ਹੋ ਪਿਆਰਿਓ, ਆਪ ਜੀ ਦੇ ਬਹੁਤ ਵੱਡੇ ਭਾਗ ਨੇ। ਔਰ ਜਿਨ੍ਹਾਂ ਨੂੰ ਵੀ ਅੰਮ੍ਰਿਤ ਵੇਲੇ ਤੋਂ ਲੈ ਕੇ ਸਤਿਗੁਰੂ ਜੀ ਦੀ ਗੋਦ ਵਿੱਚ ਬੈਠਣ ਦਾ ਸਮਾਂ ਮਿਲਿਆ, ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਬੈਠਣ ਦਾ ਮੌਕਾ ਮਿਲਿਆ ਅੰਮ੍ਰਿਤ ਵੇਲੇ ਦਾ। ਸੋ ਆਓ ਗੁਰਮੁਖੋ, ਕੁਝ ਸਮਾਂ ਮਨ ਬਿਰਤੀਆਂ ਨੂੰ ਇਕਾਗਰ ਕਰੀਏ, ਸੁਰਤ ਨੂੰ, ਖਿਆਲ ਨੂੰ ਪਾਤਸ਼ਾਹ ਜੀ ਦੀ ਪਾਵਨ ਗੁਰਬਾਣੀ ਨਾਲ ਜੋੜੀਏ। ਸਤਿਗੁਰੂ ਪਾਤਸ਼ਾਹ ਜੀ ਦੀ ਪਾਵਨ ਗੁਰਬਾਣੀ ਦੇ ਨਾਲ ਜੁੜ ਕੇ ਲਾਹਾ ਲਈਏ। ਕੁਝ ਨਾ ਕੁਝ ਥੋੜ੍ਹੇ ਜਿਹੇ ਸਮੇਂ ਤੋਂ ਬਹੁਤਾ ਲਾਹਾ ਲਿਆ ਜਾ ਸਕਦਾ ਗਾ, ਕਿਉਂਕਿ ਜ਼ਿੰਦਗੀ ਦੇ ਵਿੱਚ ਜਿਹੜੇ ਵੀ ਸਤਿਗੁਰੂ ਪਾਤਸ਼ਾਹ ਜੀ ਦੀ ਪਾਵਨ ਗੁਰਬਾਣੀ ਨਾਲ ਜੁੜ ਜਾਂਦੇ ਨੇ ਪਿਆਰਿਓ, ਸੱਚੇ ਪਾਤਸ਼ਾਹ ਦੀ ਗੋਦ ਨਾਲ ਜੁੜ ਜਾਂਦੇ ਨੇ, ਬਾਣੀ ਨਾਲ ਜੁੜ ਜਾਂਦੇ ਨੇ। ਬਾਣੀ ਪੜ੍ਹਨ ਦਾ ਬਹੁਤ ਵੱਡਾ ਲਾਹਾ ਲਾਭ ਹੈਗਾ, ਬਹੁਤ ਵੱਡਾ ਫਲ ਮਿਲਦਾ ਗਾ। ਜਦੋਂ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਨੂੰ ਪੜ੍ਹਾਂਗੇ, ਸੱਚੇ ਪਾਤਸ਼ਾਹ ਦੀ ਬਾਣੀ ਪੜ੍ਹਦੇ ਜਾਵਾਂਗੇ, ਪੜ੍ਹਦੇ ਜਾਵਾਂਗੇ ਪਿਆਰੇ, ਹੌਲੀ ਹੌਲੀ ਜ਼ਿੰਦਗੀ ਦੇ ਵਿੱਚ ਬੜਾ ਕੁਝ ਮਿਲਦਾ ਗਾ। ਸੁੱਖ ਸਹੂਲਤਾਂ ਤੋਂ ਲਾ ਕੇ ਹਰ ਇੱਕ ਚੀਜ਼ ਗੁਰੂ ਨਾਨਕ ਪਾਤਸ਼ਾਹ ਦੇ ਘਰ ਵਿੱਚੋਂ ਮਿਲਦੀ ਆ। ਕਿਉਂਕਿ ਕੱਲ੍ਹ ਵੀ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਤੀਜੇ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰੈ ਸਭ ਕਿਛ ਹੈ ਜਿਸ ਦੇਹਿ ਸੋ ਪਾਵੇ। ਉਸ ਮਾਲਕ ਦੇ ਘਰ ਦੇ ਵਿੱਚ ਕਾਸੇ ਦਾ ਘਾਟਾ ਨਹੀਂ ਪਿਆਰਿਓ, ਪਰ ਉਹਨਾਂ ਨੂੰ ਜ਼ਿੰਦਗੀ ਵਿੱਚ ਘਾਟਾ ਵੀ ਨਹੀਂ ਰਹਿੰਦਾ ਜਿਹੜੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਪੱਲਾ ਫੜ ਲੈਂਦੇ ਨੇ, ਜਿਹੜੇ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਨਾਲ ਜੁੜ ਜਾਂਦੇ ਨੇ, ਬਾਣੀ ਪੜ੍ਹਦੇ ਰਹਿੰਦੇ ਨੇ। ਸਭ ਕੁਛ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਮਿਲ ਜਾਂਦਾ। ਪਰ ਜਿਨ੍ਹਾਂ ਨੇ ਬਾਣੀ ਪੜ੍ਹੀ ਤੇ ਜਿਹੜੇ ਬਾਣੀ ਨਾਲ ਜੁੜੇ, ਅੱਜ ਵੀ ਮੂੰਹੋਂ ਬੋਲਦੀ ਤਸਵੀਰ ਆ ਪਿਆਰੋ, ਅੱਜ ਵੀ ਆਪਣੇ ਮੁਖਾਰਬਿੰਦ ਤੋਂ ਆਪ ਕਹਿੰਦੇ ਨੇ ਵੀ ਮੈਂ ਬਾਣੀ ਪੜ੍ਹਦਾ ਸੀ ਗੁਰੂ ਨਾਨਕ ਪਾਤਸ਼ਾਹ, ਜਿੱਦਾਂ ਦਾ ਮੈਂ ਬਾਣੀ ਪੜ੍ਹਨ ਲੱਗਿਆ ਮੈਨੂੰ ਬੜਾ ਕੁਝ ਮਿਲ ਗਿਆ। ਇੱਕ ਛੋਟਾ ਜਿਹਾ ਬੱਚਾ ਸੀ, ਛੋਟੀ ਜਿਹੀ ਘਟਨਾ ਗੀ ਪਿਆਰਿਓ।
ਛੋਟੀ ਜਿਹੀ ਉਮਰ ਦਾ ਬੱਚਾ, ਛੋਟੀ ਉਮਰ ਦੇ ਵਿੱਚ ਹੀ ਕਹਿੰਦੇ ਬੱਚੇ ਦੇ ਮਾਤਾ ਪਿਤਾ ਚੜ੍ਹਾਈ ਕਰ ਗਏ, ਇਕੱਲਾ ਰਹਿ ਗਿਆ। ਮਾਂ ਚਲੀ ਗਈ, ਪਿਤਾ ਚਲਿਆ ਗਿਆ। ਕੁਝ ਕੁ ਸਮਾਂ ਆਂਢੀਆਂ ਗੁਆਂਢੀਆਂ ਨੇ ਲੰਘਾਇਆ, ਮਿੱਤਰਾਂ ਦੋਸਤਾਂ ਨੇ ਲੰਘਾਇਆ, ਰਿਸ਼ਤੇਦਾਰਾਂ ਨੇ ਲੰਘਾਇਆ, ਕਿਉਂਕਿ ਸਾਰੇ ਸੁੱਖਾਂ ਦੇ ਸੰਗੀ ਨੇ ਪਿਆਰਿਓ, ਕਿ ਜ਼ਿੰਦਗੀ ਦੇ ਵਿੱਚ ਇੱਦਾਂ ਦਾ ਸਮਾਂ ਕਿ ਨਾ ਕੋਈ ਕੋਲੇ ਨਹੀਂ ਖੜ੍ਹਦਾ, ਫਿਰ ਸਾਰੇ ਸਾਥ ਛੱਡ ਜਾਂਦੇ ਨੇ। ਅਗਰ ਜਦੋਂ ਬੱਚੇ ਦੇ ਮਾਤਾ ਪਿਤਾ ਚੜ੍ਹਾਈ ਕਰ ਗਏ, ਜ਼ਿੰਦਗੀ ਲੰਘਾਉਣੀ ਬੜੀ ਔਖੀ ਹੋ ਗਈ। ਕੁਝ ਸਮਾਂ ਤਾਂ ਲੰਘਿਆ, ਕੁਝ ਸਮਾਂ ਰੋਟੀ ਮਿਲਦੀ ਰਹੀ ਚਾਚੇ ਤਾਇਆਂ ਦੇ ਕੋਲੋਂ, ਰਿਸ਼ਤੇਦਾਰਾਂ ਦੇ ਕੋਲੋਂ। ਜਿਉਂ ਵੱਡਾ ਹੋਇਆ, ਸਭ ਹੱਥ ਖੜ੍ਹੇ ਕਰਕੇ ਜਵਾਬ ਦੇ ਗਏ। ਉਸ ਬੱਚੇ ਨੇ ਸੋਚਿਆ ਵੀ ਹੁਣ ਕੀ ਕਰਾਂ, ਕੋਈ ਸਹਾਰਾ ਨਹੀਂ ਰਿਹਾ। ਉਹਨੇ ਫਿਰ ਆਪਣਾ ਕੰਮ ਸ਼ੁਰੂ ਕੀਤਾ, ਰੋਜ਼ ਮਜ਼ਦੂਰੀ ਕਰਨ ਜਾਂਦਾ ਗਾ, ਕੰਮ ਕਰਨ ਜਾਂਦਾ ਗਾ, ਅਤੇ ਜਿਹੜੇ ਚਾਰ ਪੈਸੇ ਮਜ਼ਦੂਰੀ ਦੇ ਮਿਲਦੇ ਨੇ ਉਹਨਾਂ ਦੇ ਰਾਸ਼ਨ ਪਾਣੀ ਲਿਆਉਂਦਾ ਅਤੇ ਰੋਟੀ ਬਣਾ ਲੈਂਦਾ ਆਪਣੀ। ਮਿਹਨਤ ਕਰਦਾ, ਆਪਣੀ ਕਿਰਤ ਕਰਨੀ ਸ਼ੁਰੂ ਕਰ ਦਿੱਤੀ, ਕਿਉਂਕਿ ਹਰ ਇੱਕ ਬੰਦਾ ਕਰਦਾ ਪਿਆਰਿਓ। ਹੁਣ ਰੋਜ਼ ਸਵੇਰੇ ਜਾਂਦਾ ਅਤੇ ਸ਼ਾਮਾਂ ਨੂੰ ਆਉਂਦਾ ਗਾ। ਰੋਟੀ ਬਣਾਉਣੀ ਵੀ ਔਖੀ ਹੋ ਗਈ, ਅੱਗੇ ਖਾ ਲੈਂਦਾ ਸੀ, ਮਿਲ ਜਾਂਦੀ ਸੀ, ਪਰ ਹੁਣ ਬਣਾਉਣੀ ਬੜੀ ਔਖੀ ਹੋ ਗਈ, ਮੁਸ਼ਕਲ ਹੋ ਗਿਆ। ਜਿਹੜੇ ਮਾਲਕ ਦੇ ਘਰ ਕੰਮ ਕਰਦਾ ਸੀ, ਮਜ਼ਦੂਰੀ ਕਰਦਾ ਸੀ, ਉੱਥੇ ਨਜ਼ਦੀਕ ਨੇੜੇ ਕਹਿੰਦੇ ਇੱਕ ਗੁਰੂ ਘਰ ਸੀ। ਰੋਜ਼ ਬਾਣੀ ਪੜ੍ਹੀ ਜਾਂਦੀ ਸੀ ਸਪੀਕਰ ਦੇ ਵਿੱਚ, ਨਿਤਨੇਮ ਹੋ ਰਿਹਾ ਸੀ, ਕਥਾ ਹੋ ਰਹੀ ਸੀ, ਖੁੱਲ੍ਹਾ ਲੰਗਰ ਚੱਲਦਾ ਸੀ। ਇਹਨੇ ਕੰਮ ਕਰਦੇ ਕਰਦੇ ਨੇ ਸੋਚਿਆ, ਮਨਾ ਮੈਂ ਰੋਜ਼ ਮਜ਼ਦੂਰੀ ਕਰਨ ਆਉਂਦਾ ਗਾ, ਰੋਟੀ ਬਣਾਉਣੀ ਔਖੀ ਲੱਗਦੀ ਆ, ਕਿਉਂ ਨਾ ਕਿਉਂ ਦੋ ਫੁਲਕੇ ਦੋ ਪ੍ਰਸ਼ਾਦੇ ਮੈਂ ਗੁਰੂ ਘਰ ਜਾ ਕੇ ਛਕ ਆਇਆ ਕਰਾਂ। ਮਨ ਨਾਲ ਵਿਚਾਰ ਕੀਤੀ, ਦੋ ਫੁਲਕੇ ਨੇ ਦੋ ਰੋਟੀਆਂ ਨੇ ਕੱਲਾਂਗਾ, ਬਣਾਉਣੀ ਔਖੀ ਲੱਗਦੀ ਆ, ਨਜ਼ਦੀਕ ਗੁਰੂ ਘਰ ਆ, ਇੱਥੇ ਕੰਮ ਕਰਨ ਆਉਣਾ ਗਾ, ਮਜ਼ਦੂਰੀ ਕਰਦਾਂਗਾ, ਦੋ ਫੁਲਕੇ ਮੈਂ ਗੁਰੂ ਘਰੋਂ ਜਾ ਕੇ ਲੰਗਰਾਂ ਵਿੱਚੋਂ ਪ੍ਰਸ਼ਾਦਾ ਛਕ ਆਇਆ ਕਰਾਂਗਾ। ਸੋਚ ਲਿਆ, ਰੋਜ਼ ਜਾਂਦਾ ਗਾ।
ਪਰ ਇੱਕ ਦਿਨ ਮਨ ਵਿੱਚ ਸੋਚਿਆ ਵੀ ਜਿੱਦੇ ਕਿਤੇ ਮਜ਼ਦੂਰੀ ਨਾ ਮਿਲੇ, ਦਿਹਾੜੀ ਨਾ ਮਿਲੇ, ਉਦੋਂ ਮੈਂ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਸਾਰਾ ਦਿਨ ਹੀ ਸੇਵਾ ਕਰਿਆ ਕਰਾਂਗਾ। ਕਿਉਂ? ਇੱਥੋਂ ਗੁਰੂ ਘਰ ਦੇ ਵਿੱਚ ਰੋਟੀ ਵੀ ਖਾਣਾ ਤੇ ਸੇਵਾ ਵੀ ਕਰਨੀ ਜ਼ਰੂਰੀ ਆ। ਜਿੱਥੇ ਖਾਨਾ ਗਾ ਉੱਥੇ ਸੇਵਾ ਕਰਨੀ ਵੀ ਜ਼ਰੂਰੀ ਆ। ਇਹਨੇ ਮਨ ਵਿੱਚ ਇਹ ਵੀ ਸੋਚ ਲਿਆ ਵੀ ਜਿੱਦੇ ਕਿਤੇ ਦਿਹਾੜੀ ਨਾ ਮਿਲੇ, ਮਜ਼ਦੂਰੀ ਨਾ ਮਿਲੇ, ਕੰਮ ਨਾ ਮਿਲੇ, ਔਰ ਉਹਦੇ ਇੱਥੋਂ ਪ੍ਰਸ਼ਾਦਾ ਛਕ ਕੇ ਤੇ ਮੈਂ ਸਾਰਾ ਦਿਨ ਹੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਥੇ ਮੈਂ ਕੰਮ ਕਰਿਆ ਕਰਾਂਗਾ, ਸੇਵਾ ਕਰਿਆ ਕਰਾਂਗਾ। ਝਾੜੂ ਲਾਤੀ ਜਾਂ ਕੋਈ ਬਰਤਨਾਂ ਦੀ ਸੇਵਾ ਕਰ ਲਈ, ਕੋਈ ਲੱਕੜਾਂ ਦੀ ਸੇਵਾ ਕਰ ਲਈ, ਗੁਰੂ ਕੇ ਲੰਗਰਾਂ ਵਿੱਚ ਮੈਂ ਕਰਿਆ ਕਰਾਂਗਾ। ਕਹਿੰਦੇ ਮਜ਼ਦੂਰੀ ਵੀ ਜਾਂਦਾ, ਕੰਮ ਵੀ ਕਰਦਾ, ਜਿੱਥੇ ਜਿੱਦੇ ਵਿਹਲਾ ਹੁੰਦਾ ਸਾਰਾ ਦਿਨ ਗੁਰੂ ਘਰ ਦੇ ਵਿੱਚ ਸੇਵਾ ਕਰਦਾ ਗਾ, ਸੇਵਾ ਵੀ ਕਰਦਾ ਗਿਆ। ਸੇਵਾ ਕਰਦੇ ਨੂੰ ਕਹਿੰਦੇ ਕੁਝ ਸਮਾਂ ਗੁਜ਼ਰਿਆ, ਇੱਕ ਕੋਈ ਗੁਰਮੁਖ ਮਿਲਿਆ। ਕਹਿੰਦਾ ਨੌਜਵਾਨਾਂ ਬੱਚਿਆ, ਤੂੰ ਬਾਣੀ ਪੜ੍ਹ ਲੈਨਾ ਗਾ? ਸੇਵਾ ਕਰਦੇ ਨੂੰ ਕਿਸੇ ਨੇ ਆਵਾਜ਼ ਮਾਰੀ। ਕਹਿੰਦਾ ਜੀ ਬਾਣੀ ਤਾਂ ਨਹੀਂ ਮੈਨੂੰ ਪੜ੍ਹਨੀ ਆਉਂਦੀ, ਮੈਂ ਸਕੂਲ ਵਿੱਚ ਬੜਾ ਥੋੜ੍ਹਾ ਪੜ੍ਹਿਆ ਗਾ, ਮੇਰੇ ਮਾਤਾ ਪਿਤਾ ਚੜ੍ਹਾਈ ਕਰ ਗਏ ਸੀ, ਮੈਂ ਥੋੜ੍ਹਾ ਪੜ੍ਹਿਆ ਗਾ, ਪਰ ਮੈਂ ਆਪਣੀ ਮਿਹਨਤ ਕਰ ਲੈਂਦਾ, ਮਜ਼ਦੂਰੀ ਕਰ ਲੈਂਦਾ ਅਤੇ ਇੱਥੋਂ ਪ੍ਰਸ਼ਾਦਾ ਛਕ ਲੈਂਦਾ ਅਤੇ ਇੱਥੇ ਸੇਵਾ ਕਰ ਲੈਂਦਾ ਗਾ। ਉਸ ਗੁਰਮੁਖ ਨੇ ਕਿਸੇ ਨੂੰ ਸਿੱਧੇ ਰਸਤੇ ਪਾਉਣਾ ਪਿਆਰਿਓ, ਕਿਸੇ ਨੂੰ ਗੁਰੂ ਦੇ ਰਸਤੇ ਤੋਰ ਦੇਣਾ ਸਭ ਤੋਂ ਵੱਡਾ ਪਰਉਪਕਾਰ ਆ, ਸਭ ਤੋਂ ਵੱਡਾ ਭਲਾ ਗਾ। ਕਿਸੇ ਟੁੱਟੇ ਹੋਏ ਨੂੰ ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਾਲ ਜੋੜ ਦੇਣਾ ਸਭ ਤੋਂ ਵੱਡਾ ਪੁੰਨ ਹੈ। ਕਲ ਮੇ ਇਹੋ ਪੁੰਨ ਗੁਣ ਗੋਬਿੰਦ ਗਾਏ। ਸਭ ਤੋਂ ਵੱਡਾ ਪੁੰਨ ਕੀ ਹੈ ਪਿਆਰੋ? ਰੱਬ ਦੇ ਗੁਣ ਗਾਉਣੇ ਤੇ ਰੱਬ ਦੇ ਨਾਲ ਟੁੱਟੇ ਹੋਏ ਨੂੰ ਜੋੜ ਦੇਣਾ ਸਭ ਤੋਂ ਵੱਡਾ ਪੁੰਨ ਮੰਨਿਆ ਗਿਆ। ਉਸ ਗੁਰਮੁਖ ਨੇ ਆਖਿਆ, ਕਹਿੰਦੇ ਭਾਈ ਤੂੰ ਬਾਣੀ ਪੜ੍ਹਿਆ ਕਰ, ਗੁਰੂ ਨਾਨਕ ਪਾਤਸ਼ਾਹ ਦੀ ਜਪੁਜੀ ਸਾਹਿਬ ਦਾ ਪਾਠ ਕਰਿਆ ਕਰ। ਕਹਿੰਦਾ ਜੀ ਮੈਂ ਪੜ੍ਹ ਤਾਂ ਲੈਂਦਾ, ਪਰ ਜੇ ਤੁਸੀਂ ਪੜ੍ਹਾ ਦੋਗੇ ਪੜ੍ਹ ਲਿਆ ਕਰਾਂਗਾ। ਕਹਿੰਦੇ ਰੋਜ਼ ਉਹਨੂੰ ਗੁਰਬਾਣੀ ਦੀ ਸੰਥਿਆ ਦਿੰਦਾ।
ਰੋਜ਼ ਗੁਰਬਾਣੀ ਪੜ੍ਹਦਾ, ਕਹਿੰਦੇ ਗੁਰਬਾਣੀ ਪੜ੍ਹਦਾ ਗਿਆ, ਸੰਥਿਆ ਕਰ ਲਈ ਜਪੁਜੀ ਸਾਹਿਬ ਦੀ। ਹੌਲੀ ਹੌਲੀ ਬਾਣੀ ਉਹਨੇ ਨਿਤਨੇਮ ਬਣਾ ਲਿਆ, ਰੋਜ਼ ਕਰਦਾ ਗਾ, ਕਰਦਾ ਗਿਆ, ਕਰਦਾ ਗਿਆ, ਆਪਣੀ ਮਿਹਨਤ ਵੀ ਕਰਦਾ, ਮਜ਼ਦੂਰੀ ਵੀ ਕਰਦਾ ਗਾ ਅਤੇ ਸੇਵਾ ਵੀ ਕਰਦਾ ਅਤੇ ਬਾਣੀ ਪੜ੍ਹੀ ਜਾਂਦਾ, ਉਹਦੇ ਕੰਠ ਹੋ ਗਈ ਬਾਣੀ। ਉਹਨੇ ਬਾਣੀ ਕੰਠ ਕਰ ਲਈ ਪਿਆਰੇ, ਕੰਮ ਕਰਦਾ ਵੀ ਬਾਣੀ ਪੜ੍ਹੀ ਜਾਂਦਾ ਗਾ। ਰੋਜ਼ ਬਾਣੀ ਪੜ੍ਹਿਆ ਕਰੇ, ਬਾਣੀ ਪੜ੍ਹਦਾ ਗਿਆ ਅਤੇ ਆਪਣੀ ਮਜ਼ਦੂਰੀ ਕਰਦਾ ਗਿਆ। ਕਹਿੰਦੇ ਇੱਕ ਦਿਨ ਕੀ ਹੋਇਆ, ਰੱਬ ਜਦੋਂ ਕਿਰਪਾ ਕਰਦਾ ਫਿਰ ਵੇਖੋ ਕਿਵੇਂ ਰਸਤਾ ਖੋਲ੍ਹਦਾ ਗਾ। ਰੋਜ਼ ਉਸੇ ਸਥਾਨ 'ਤੇ ਆਉਂਦਾ, ਸੇਵਾ ਕਰਦਾ ਗਾ ਅਤੇ ਬਾਣੀ ਪੜ੍ਹਦਾ ਗਾ। ਕਹਿੰਦੇ ਇੱਕ ਉੱਥੇ ਕੋਈ ਕਿਸੇ ਦੇ ਨਾਲ ਮੇਲ ਹੋਇਆ, ਉਹਨੂੰ ਪੁੱਛਿਆ, ਕਹਿੰਦੇ ਭਾਈ ਤੂੰ ਕੀ ਕੰਮ ਕਰਦਾ ਸੇਵਾ ਕਰਦੇ ਨੂੰ? ਉਹ ਕਹਿੰਦਾ ਜੀ ਕੰਮ ਤਾਂ ਮੈਂ ਕੁਝ ਨਹੀਂ, ਮਜ਼ਦੂਰੀ ਕਰਦਾ ਗਾ, ਜਦੋਂ ਵਿਹਲਾ ਹੁੰਦਾ ਤੇ ਇੱਥੇ ਪ੍ਰਸ਼ਾਦੇ ਛਕ ਲੈਂਦਾ ਅਤੇ ਸੇਵਾ ਕਰ ਲੈਂਦਾ ਗਾ। ਉਹ ਕਹਿੰਦੇ ਉਮਰ ਤੇਰੀ ਬਹੁਤ ਛੋਟੀ ਹੈ ਵੀ ਤੇਰਾ ਉਮਰ ਸਮਾਂ ਕਿਵੇਂ ਲੰਘੇਗਾ, ਤੂੰ ਕੰਮ ਸਿੱਖ ਕੋਈ, ਤੂੰ ਕੰਮ ਸਿੱਖ ਲੈ ਕੋਈ। ਕਹਿੰਦਾ ਜੀ ਕੀ ਸਿੱਖਾਂ, ਟਾਈਮ ਨਹੀਂ ਹੈ, ਮੈਂ ਮਜ਼ਦੂਰੀ ਕਰਦਾ ਗਾ, ਪੜ੍ਹਿਆ ਲਿਖਿਆ ਬਹੁਤ ਘੱਟ ਗਾ। ਉਹ ਕਹਿੰਦਾ ਵੀ ਮੇਰੀ ਟੇਲਰ ਦੀ ਦੁਕਾਨ ਆਂਗੀ, ਮੈਂ ਕੱਪੜੇ ਦਾ ਕੰਮ ਕਰਦਾ, ਤੈਨੂੰ ਮੈਂ ਪ੍ਰਸ਼ਾਦੇ ਵੀ ਦਿਆ ਕਰਾਂਗਾ, ਸੁਬਾਹ ਸ਼ਾਮ ਚਾਹ ਪਾਣੀ ਪ੍ਰਸ਼ਾਦਾ ਪਾਣੀ ਤੈਨੂੰ ਦੇਵਾਂਗਾ ਅਤੇ ਮੈਂ ਤੈਨੂੰ ਕੰਮ ਵੀ ਸਿਖਾਵਾਂਗਾ, ਤੂੰ ਮੇਰੇ ਨਾਲ ਚੱਲ, ਪਰ ਤੈਨੂੰ ਪੈਸੇ ਮੈਂ ਉਦੋਂ ਦੇਵਾਂਗਾ ਜਦੋਂ ਤੂੰ ਕੰਮ ਸਿੱਖ ਗਿਆ, ਪੈਸੇ ਫਿਰ ਦੇਵਾਂਗਾ। ਉਹ ਕਹਿੰਦਾ ਠੀਕ ਹੈ ਜੀ। ਹੁਣ ਮਜ਼ਦੂਰੀ ਛੱਡ ਕੇ, ਉਹ ਕੰਮ ਛੱਡ ਕੇ ਉਸ ਟੇਲਰ ਦੇ ਨਾਲ ਦੁਕਾਨ 'ਤੇ ਕੰਮ ਸਿੱਖਣਾ ਸ਼ੁਰੂ ਕਰ ਦਿੱਤਾ। ਕੰਮ ਕਰਦਾ ਗਿਆ, ਸਿੱਖਦਾ ਗਿਆ। ਐਸੀ ਕਿਰਪਾ ਹੋਈ ਜਿੱਥੇ ਕਈ ਬੱਚੇ ਨੇ ਪਿਆਰਿਓ ਸਾਲ ਦੋ ਸਾਲ ਲਾਉਂਦੇ ਨੇ ਸਿੱਖਣ ਬਾਅਦ, ਤਿੰਨ ਸਾਲ ਲਾਉਂਦੇ ਨੇ, ਪਰ ਉਹ 'ਤੇ ਐਸੀ ਕਿਰਪਾ ਹੋਈ ਉਹ ਛੇ ਕੁ ਮਹੀਨਿਆਂ ਦੇ ਵਿੱਚ ਬਹੁਤ ਵਧੀਆ ਟੇਲਰ ਬਣ ਗਿਆ ਕੱਪੜੇ ਦਾ। ਆਪਣੇ ਗੁਰੂ ਦੇ ਨਾਲੋਂ ਵੀ ਵਧੀਆ ਕੱਪੜੇ ਸਿਉਣ ਲੱਗ ਪਿਆ। ਜਿਹਦੇ ਵਿੱਚ ਕੁਆਲਿਟੀ ਹੋਵੇ, ਕਹਿਣਾ ਗੁਣ ਹੋਵੇ, ਉਹਨੂੰ ਦੱਸਣ ਦੀ ਲੋੜ ਨਹੀਂ ਪੈਂਦੀ ਪਿਆਰਿਓ, ਉੱਥੇ ਆਪਣੇ ਆਪ ਗਾਹਕ ਆਉਣੇ ਸ਼ੁਰੂ ਹੋ ਜਾਂਦੇ ਨੇ। ਆਪਣੇ ਗੁਰੂ ਦੇ ਨਾਲੋਂ ਵੀ ਬੜਾ ਸੋਹਣੇ ਕੱਪੜੇ ਸਿਉਂਦਾ, ਬੜੀ ਸਫਾਈ ਆ ਕੱਪੜਿਆਂ ਦੇ ਵਿੱਚ, ਮਿਹਨਤ ਕਰਦਾ ਗਾ। ਉਹਦੇ ਗੁਰੂ ਦਾ ਵੀ ਕਹਿੰਦੇ ਕੰਮ ਬੜਾ ਚੜ੍ਹਾਈ ਵਿੱਚ ਹੋ ਗਿਆ। ਕਿਉਂ? ਹੁਣ ਜਿਹੜਾ ਇਹ ਬੱਚਾ ਰੱਖਿਆ ਸੀ, ਇਹ ਨੌਜਵਾਨ ਨੂੰ ਰੱਖਿਆ ਸੀ, ਕੰਮ ਸਿਖਾਇਆ ਗਾ, ਬੜੀ ਮਿਹਨਤ ਨਾਲ ਲਗਨ ਦੇ ਨਾਲ ਕੰਮ ਕਰਦਾ ਗਾ।
ਜਿਹੜੇ ਵੀ ਕੋਈ ਕੱਪੜੇ ਸਿਵਾਉਂਦਾ ਗਾ, ਫਿਟਿੰਗ ਵਧੀਆ ਆਉਂਦੀ ਹੈ, ਹਰ ਇੱਕ ਬੰਦਾ ਇਸੇ ਤੋਂ ਸਿਵਾਉਣ ਲੱਗਾ, ਬੜੇ ਗਾਹਕ ਆਉਣੇ ਸ਼ੁਰੂ ਹੋ ਗਏ, ਬੜੀ ਭੀੜ ਰਹਿਣ ਲੱਗ ਪਈ, ਬੜਾ ਚੜ੍ਹਾਈ ਵਿਚਾਲੇ ਦਾ ਇਲਾਕੇ ਦੇ ਵਿੱਚ ਉਹ ਟੇਲਰ ਦੀ ਕਹਿੰਦੇ ਬੜੀ ਚੜ੍ਹਾਈ ਹੋ ਗਈ। ਹੁਣ ਰੋਜ਼ ਗੁਰੂ ਘਰ ਵੀ ਆਉਂਦੇ ਨੇ ਦੋਨੇ, ਪਰ ਉਸ ਬੱਚੇ ਨੇ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਪੜ੍ਹਨੀ ਨਹੀਂ ਛੱਡੀ ਪਿਆਰੀ। ਰੋਜ਼ ਜਪਜੀ ਸਾਹਿਬ ਦਾ ਪਾਠ ਕੰਠਾ ਉਹਦੇ ਕਰਦਾ ਗਾ, ਗੁਰੂ ਘਰ ਵੀ ਆਉਂਦਾ, ਸੇਵਾ ਕਰਦਾ ਗਾ ਤੇ ਬਾਣੀ ਪੜ੍ਹਦਾ ਗਾ ਤੇ ਕੰਮ ਵੀ ਸਿੱਖ ਗਿਆ। ਜਿਹੜੇ ਲੋਕ ਤਾਨੇ ਮਾਰਦੇ ਸੀ, ਚਾਚੇ ਤਾਏ, ਆਂਢੀ ਗੁਆਂਢੀ, ਵੀ ਇਹਦੇ ਮਾਤਾ ਪਿਤਾ ਚੜ੍ਹਾਈ ਕਰ ਗਏ ਤਾਂ ਕੀ ਬਣੇਗਾ, ਕੁਛ ਨਹੀਂ ਬਣਨਾ, ਇਹਨੇ ਰੋਟੀ ਵੀ ਨਹੀਂ ਦੇਣੀ ਕਿਸੇ ਨੇ। ਪਰ ਅੱਜ ਆਪਣੇ ਪੈਰਾਂ 'ਤੇ ਖੜ੍ਹਾ ਹੋ ਗਿਆ, ਚੰਗਾ ਕੰਮ ਸਿੱਖ ਗਿਆ, ਉਹਨੂੰ ਪੈਸੇ ਵੀ ਦੇਣ ਲੱਗ ਪਿਆ ਉਹਦਾ ਗੁਰੂ। ਕਹਿੰਦੇ ਜਦੋਂ ਬਹੁਤ ਚੜ੍ਹਾਈ ਦੇ ਵਿੱਚ ਕੰਮ ਹੋ ਗਿਆ, ਬੰਬੇ ਦੇ ਵਿੱਚ ਇੱਕ ਕੰਪਨੀ ਸੀ ਕੱਪੜਿਆਂ ਦੀ, ਉਹਨਾਂ ਨੂੰ ਬੰਦਿਆਂ ਦੀ ਲੋੜ ਸੀ। ਕਹਿੰਦੇ ਉੱਥੇ ਤੇ ਇੱਕ ਇਹਦੀ ਗੱਲ ਪਹੁੰਚੀ ਵੀ ਬੜਾ ਸੋਹਣਾ ਟੇਲਰ ਆਗਾ, ਬੜੇ ਕੱਪੜੇ ਵਧੀਆ ਸਿਉਂਦਾ ਗਾ, ਸਫਾਈ ਦਾ ਕੰਮ ਕਰਦਾ ਗਾ, ਬਹੁਤ ਮਿਹਨਤ ਕਰਦਾ ਗਾ। ਫੋਨ ਆਇਆ, ਕਹਿੰਦੇ ਫੋਨ 'ਤੇ ਗੱਲ ਹੋਈ ਤੇ ਸਾਰੀ ਗੱਲ ਹੋ ਕੇ ਇੱਥੇ ਬੰਬੇ ਚਲਿਆ ਗਿਆ ਉਸ ਕੰਪਨੀ ਦੇ ਵਿੱਚ। ਉੱਥੇ ਵੀ ਕਹਿੰਦੇ ਜਦੋਂ ਇਹਨੇ ਕੰਮ ਸ਼ੁਰੂ ਕੀਤਾ ਕੱਪੜੇ ਸਿਉਣੇ ਕੰਪਨੀ ਦੇ ਵਿੱਚ ਸਿਉਂਦਾ ਗਿਆ, ਕਹਿੰਦੇ ਉਹਨਾਂ ਦੇ ਪਸੰਦ ਆ ਗਿਆ ਕੰਮ ਇਹਦਾ। ਐਸਾ ਕੰਮ, ਐਸੀ ਕਿਰਪਾ ਹੋਈ, ਪਰ ਉੱਥੇ ਵੀ ਇਹਨੇ ਬਾਣੀ ਪੜ੍ਹਨਾ ਨਾ ਛੱਡੀ। ਕਹਿੰਦੇ ਰੋਜ਼ ਅੰਮ੍ਰਿਤ ਵੇਲੇ ਉੱਠਦਾ ਗਾ, ਨੇੜੇ ਉੱਥੇ ਗੁਰੂ ਘਰ ਆ, ਗੁਰੂ ਘਰ ਵੀ ਜਾਂਦਾ, ਬਾਣੀ ਵੀ ਪੜ੍ਹਦਾ ਗਾ ਗੁਰੂ ਨਾਨਕ ਪਾਤਸ਼ਾਹ ਦੀ, ਰੋਜ਼ ਜਪਜੀ ਸਾਹਿਬ ਦਾ ਪਾਠ ਕਰਦਾ ਗਾ, ਕਰਦਾ ਗਿਆ। ਕਹਿੰਦੇ ਐਸੀ ਕਿਰਪਾ ਹੋਈ, ਉੱਥੇ ਇਹਨੂੰ ਮੈਨੇਜਰ ਰੱਖ ਲਿਆ। ਜਦੋਂ ਮੈਨੇਜਰ ਰੱਖਿਆ, ਕਹਿੰਦੇ ਤਨਖਾਹ ਬਹੁਤ ਲੱਗ ਗਈ, ਵਧੀਆ ਕੰਮ ਸ਼ੁਰੂ ਹੋਇਆ, ਜਦੋਂ ਤਨਖਾਹ ਵਧੀਆ ਮਿਲਣ ਲੱਗ ਪਈ, ਘਰ-ਬਾਰ ਬਣਾ ਲਿਆ। ਪਰ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਪੜ੍ਹਦਾ ਗਿਆ, ਪੜ੍ਹਦਾ ਗਿਆ, ਕਹਿੰਦੇ ਹੌਲੀ ਹੌਲੀ ਕਿਤੇ ਅਮੈਰਿਕਾ ਦਾ ਉੱਥੇ ਕੋਈ ਪਰਿਵਾਰ ਰਹਿੰਦਾ ਸੀ, ਉਹਦੇ ਨਾਲ ਮੇਲ ਹੋਇਆ, ਉਹਨਾਂ ਨੂੰ ਵੀ ਇਹਦਾ ਕੰਮ ਪਸੰਦ ਆਇਆ। ਕਹਿੰਦੇ ਇਹਨੂੰ ਅਮੈਰਿਕਾ ਲੈ ਗਏ ਬੱਚੇ ਨੂੰ, ਅਮੈਰਿਕਾ ਦੇ ਵਿੱਚ ਵੀ ਇਹਨੇ ਕੰਮ ਇਹੀ ਕੀਤਾ। ਪਰ ਪੰਜਾਬ ਤੋਂ ਅਮੈਰਿਕਾ ਚਲਿਆ ਗਿਆ, ਪਰ ਉੱਥੇ ਜਾ ਕੇ ਵੀ ਪਿਆਰਿਓ ਉਸ ਬੱਚੇ ਨੇ, ਉਸ ਨੌਜਵਾਨ ਨੇ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਪੜ੍ਹਨਾ ਨਹੀਂ ਛੱਡੀ। ਬਾਣੀ ਪੜ੍ਹਦਾ ਗਿਆ ਤੇ ਆਪਣੀ ਮਿਹਨਤ ਕਰਦਾ ਗਿਆ, ਅੱਜ ਕੁਛ ਹੋਰ, ਕੱਲ੍ਹ ਕੁਛ ਹੋਰ।
ਚੰਗੀ ਕੋਠੀ ਪਾ ਲਈ। ਜਦੋਂ ਸੈੱਟ ਹੋ ਗਿਆ ਤੇ ਸ਼ਾਦੀ ਹੋ ਗਈ, ਵਿਆਹ ਹੋ ਗਿਆ। ਜਦੋਂ ਘਰ ਆਇਆ ਕਹਿੰਦੇ ਵਾਪਸ ਅਮਰੀਕਾ ਤੋਂ, ਜਦੋਂ ਆਪਣੇ ਘਰ ਦੇ ਵਿੱਚ ਪਿੰਡ ਆਇਆ, ਕਹਿੰਦੇ ਪਿੰਡ ਵਾਲੇ ਵੀ ਸਾਰੇ ਹੈਰਾਨ ਹੋ ਗਏ ਵੀ ਲੋਕ ਤਾਨੇ ਮਾਰਦੇ ਸੀ ਜਿਹੜੇ ਆਂਢੀ ਗੁਆਂਢੀ, ਇਹ ਤਾਂ ਪੈਰਾਂ 'ਤੇ ਖੜ੍ਹਾ ਹੋ ਗਿਆ, ਕੋਠੀ ਪਾ ਲਈ, ਜ਼ਮੀਨ ਲੈ ਲਈ, ਪੈਸਾ ਬਹੁਤ ਹੋ ਗਿਆ, ਸੈੱਟ ਹੋ ਗਿਆ ਅਮਰੀਕਾ ਦੇ ਵਿੱਚ, ਸਾਰੇ ਲੋਕ ਉਹੀ ਪੈਰੀਂ ਡਿੱਗਦੇ ਨੇ। ਪਰ ਉਹਨੂੰ ਫਿਰ ਕਿਸੇ ਪੱਤਰਕਾਰ ਨੇ ਕਹਿੰਦੇ ਸਵਾਲ ਪੁੱਛਿਆ, ਸਾਰੀ ਗੱਲ ਦੱਸੀ ਉਹਨੇ ਆਪਣੀ ਹਕੀਕਤ ਜ਼ਿੰਦਗੀ ਦੀ ਉਸ ਬੱਚੇ ਨੂੰ, ਉਸ ਨੌਜਵਾਨ ਨੇ, ਪੱਤਰਕਾਰ ਨੂੰ। ਕਹਿੰਦਾ ਵੀ ਜੇ ਮੈਂ ਅਮਰੀਕਾ ਪਹੁੰਚਿਆਂਗਾ ਔਰ ਅੱਜ ਐਡੇ ਵੱਡੇ ਅਹੁਦੇ 'ਤੇ ਇੰਨਾ ਪੈਸਾ ਮੈਂ ਪਹੁੰਚਿਆ, ਮੇਰੇ ਕੋਲ ਇੰਨਾ ਪੈਸਾ ਆਇਆ, ਇਹ ਸਾਰੀ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਹੋਈ। ਜਿੱਦੇ ਦਾ ਮੈਂ ਗੁਰੂ ਘਰ ਦੇ ਨਾਲ ਜੁੜਿਆ, ਬਾਣੀ ਨਾਲ ਜੁੜਿਆ, ਬਸ ਕਿਸੇ ਨੇ ਜੋੜਤਾ ਮੈਨੂੰ, ਕੋਈ ਜਰੀਆ ਬਣ ਗਿਆ ਮੇਰਾ, ਜਰੀਆ ਬਣ ਗਿਆ। ਬਸ ਮੈਂ ਬਾਣੀ ਪੜ੍ਹਨੀ ਸ਼ੁਰੂ ਕਰ ਦਿੱਤੀ, ਮੈਨੂੰ ਸੰਥਿਆ ਦਿੱਤੀ ਜਪਜੀ ਸਾਹਿਬ ਦੀ, ਤੇ ਮੈਂ ਰੋਜ਼ ਬਾਣੀ ਪੜ੍ਹਦਾ ਗਿਆ, ਕੰਠ ਹੋ ਗਈ। ਅੱਜ ਕੁਛ ਹੋਰ, ਕੱਲ੍ਹ ਕੁਛ ਹੋਰ। ਮਸੂ ਕਿਸੇ ਟੇਲਰ ਨੇ ਰੱਖ ਲਿਆ, ਕੱਪੜੇ ਦਾ ਕੰਮ ਸਿਖਾਤਾ, ਕੱਪੜੇ ਤੋਂ ਮੈਂ ਵਧੀਆ ਕੱਪੜੇ ਦਾ ਕੰਮ ਕਰਦਾ ਗਿਆ ਤੇ ਮੈਨੂੰ ਬੰਬੇ ਚਲਿਆ ਗਿਆ, ਬੰਬੇ ਤੋਂ ਮੈਂ ਅਮਰੀਕਾ ਚਲਿਆ ਗਿਆ ਤੇ ਅੱਜ ਕੁਛ ਹੋਰ, ਅੱਜ ਐਸੀ ਕਿਰਪਾ ਹੋ ਗਈ। ਕਿੱਥੇ ਇੱਕ ਟਾਈਮ ਦੀ ਰੋਟੀ ਦੀ ਸੋਚ ਲੱਗੀ ਸੀ ਮੈਨੂੰ, ਬਣਾਉਣੀ ਔਖੀ ਲੱਗਦੀ ਸੀ। ਮਾਂ ਚਲੀ ਗਈ, ਪਿਤਾ ਚਲਿਆ ਗਿਆ, ਛਾਇਆ ਚਲਿਆ ਗਿਆ, ਪਰ ਅੱਜ ਗੁਰੂ ਨਾਨਕ ਪਾਤਸ਼ਾਹ ਦੀ ਐਸੀ ਬਖਸ਼ਿਸ਼, ਐਸੀ ਕਿਰਪਾ ਹੋਈ, ਅੱਜ ਰੰਗ ਲੱਗਿਆ ਗਾ। ਚੰਗਾ ਪਰਿਵਾਰ ਆ, ਚੰਗੇ ਘਰ ਦੇ ਵਿੱਚ ਮੇਰੀ ਸ਼ਾਦੀ ਹੋਈ ਆ, ਚੰਗੇ ਘਰ ਵਿੱਚ, ਪਰਿਵਾਰ ਵਿੱਚ, ਤੇ ਜਿਹੜੀ ਮੇਰੀ ਘਰ ਵਾਲੀ ਆ, ਐਸੀ ਕਿਰਪਾ ਹੋਈ ਮੈਨੂੰ ਗਾਹਾਂ ਵੀ ਪਰਿਵਾਰ ਗੁਰਸਿੱਖ ਮਿਲ ਗਿਆ, ਬਾਣੀ ਪੜ੍ਹਨ ਵਾਲਾ, ਉਹ ਵੀ ਬਾਣੀ ਨਾਲ ਜੁੜੇ ਹੋਏ ਨੇ। ਮੇਰੇ ਤੇ ਗੁਰੂ ਨਾਨਕ ਪਾਤਸ਼ਾਹ ਦੀ ਬੜੀ ਰਹਿਮਤ ਆ, ਕਿਰਪਾ ਸੀ, ਪਰ ਮੈਂ ਬਾਣੀ ਪੜ੍ਹਨੀ ਨਹੀਂ ਛੱਡੀ। ਅੱਜ ਅਮਰੀਕਾ ਪਹੁੰਚਿਆ, ਅਮਰੀਕਾ ਤੋਂ ਪੰਜਾਬ ਆਇਆ, ਜ਼ਮੀਨ, ਪੈਸਾ, ਕੋਠੀ ਖਰੀਦੀ, ਤਾਂ ਵੀ ਮੈਂ ਗੁਰੂ ਗ੍ਰੰਥ ਸਾਹਿਬ ਦਾ ਸ਼ੁਕਰਾਨਾ ਕਰਦਾ ਅੱਜ ਵੀ। ਅੱਜ ਮੈਂ ਅੱਜ ਵੀ ਘਰ ਦੇ ਵਿੱਚ ਮੈਂ ਰੋਜ਼ ਪਾਠ ਕਰਦਾਂਗਾ, ਨਿਤਨੇਮ ਕਰਦਾਂਗਾ, ਪਰ ਮੈਂ ਕਦੇ ਵੀ ਗੁਰੂ ਨਾਨਕ ਪਾਤਸ਼ਾਹ ਤੋਂ ਬੇਮੁਖ ਨਹੀਂ ਹੋਵਾਂਗਾ।
ਇਹਦੀ ਕਿਰਪਾ ਦੇ ਸਦਕਾ ਜਦ ਮੇਰੇ ਤੇ ਰਹਿਮਤ ਹੋਈ ਆ, ਜੇ ਪਹੁੰਚਿਆ ਸਾਰੀ ਕਿਰਪਾ ਇਸੇ ਦੀ ਹੋਈ ਆ। ਦੁਨੀਆ ਨੂੰ ਸਾਨੂੰ ਮੈਸੇਜ ਇਹੀ ਮਿਲਦਾ ਪਿਆਰਿਓ ਵੀ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਪੜ੍ਹਦੇ ਜਾਵਾਂਗੇ ਕਿ ਨਾ ਪੜ੍ਹਦੇ ਜਾਵਾਂਗੇ, ਹੌਲੀ ਹੌਲੀ ਫਲ ਮਿਲਦਾ ਗਾ। ਜੇ ਜੇ ਬੂਟਾ ਲਾਇਆ ਕਿ ਨਾ ਦਰਖਤ ਲਾਇਆ, ਕਿਸੇ ਦਾ ਪੌਦਾ ਲਾਇਆ ਗਾ, ਉਹ ਛਾਂ ਵੀ ਦੇਵੇਗਾ ਇੱਕ ਦਿਨ, ਯਾਦ ਰੱਖਿਓ। ਇਕੱਲੀ ਛਾਂ ਨਹੀਂ, ਉਹ 'ਤੇ ਫਲ ਵੀ ਲੱਗੇਗਾ। ਜਦੋਂ ਉਹੀ ਫਲ ਛਕੇਗਾ ਫਿਰ ਤੂੰ ਮੰਨੇਗਾ ਵੀ ਠੀਕ ਆ। ਸੋ ਇਸ ਕਰਕੇ ਜ਼ਿੰਦਗੀ ਦੇ ਵਿੱਚ ਕੋਈ ਐਸਾ ਬੂਟਾ ਲਾਵਾਂਗੇ ਚੰਗਿਆਈ ਦਾ, ਚੰਗੇ ਕੰਮ ਦਾ ਪਿਆਰੋ, ਚੰਗੇ ਪਾਸੇ ਤੁਰਾਂਗੇ, ਕਿਸੇ ਨੂੰ ਤੋਰਾਂਗੇ ਤੇ ਸਾਡਾ ਵੀ ਭਲਾ ਗਾ ਤੇ ਜਿਹੜੇ ਸਾਨੂੰ ਲਾਉਂਦੇ ਨੇ ਉਹਨਾਂ ਦਾ ਵੀ ਭਲਾ ਇਹਦੇ ਵਿੱਚ। ਕਿਉਂ ਆਪਾਂ ਰੋਜ਼ ਪੜ੍ਹਦੇ ਹਾਂ ਕਿ ਨਾ, ਸੇਈ ਪਿਆਰੇ ਮੇਲ ਜਿਨ੍ਹਾਂ ਤੇ ਮਿਲਿਆ ਤੇਰਾ ਨਾਮ ਚਿੱਤੇ ਆਵੇ। ਵੀ ਸੱਚੇ ਪਾਤਸ਼ਾਹ ਉਹਨਾਂ ਦਾ ਮੇਲ ਕਰਾਵੀਂ ਜਿਨ੍ਹਾਂ ਨੂੰ ਮਿਲ ਕੇ ਤੇਰਾ ਨਾਮ ਚਿੱਤ ਆ ਜੇ, ਤੂੰ ਚੇਤੇ ਆ ਜੇ। ਉਹਨਾਂ ਦਾ ਮੇਲ ਨਾ ਕਰਾਈਂ ਸੱਚੇ ਪਾਤਸ਼ਾਹ ਜਿਨ੍ਹਾਂ ਨੂੰ ਮਿਲ ਕੇ ਮੈਂ ਤੈਨੂੰ ਭੁੱਲ ਜਾ, ਉਹਨਾਂ ਦਾ ਮੇਲ ਨਾ ਕਰਾਈਂ। ਆਪਾਂ ਰੋਜ਼ ਪੜ੍ਹਦੇ ਹਾਂ ਪਿਆਰਿਓ, ਪੜ੍ਹਨਾ ਚਾਹੀਦਾ ਗੁਰਬਾਣੀ ਨੂੰ ਪੜ੍ਹੀਏ ਜਦੋਂ ਕਨਾ ਰੋਜ਼ ਅਰਦਾਸ ਕਰੀਏ ਵੀ ਸੱਚੇ ਪਾਤਸ਼ਾਹ ਇਸੇ ਗੁਰਮੁਖਾਂ ਦੇ ਮੇਲ ਕਰਾਵੀਂ ਤੇ ਜਿਨ੍ਹਾਂ ਨੂੰ ਮਿਲ ਕੇ ਮੈਂ ਤੈਨੂੰ ਯਾਦ ਹੀ ਕਰਦਾ ਰਵਾਂ, ਬਾਣੀ ਪੜ੍ਹਦਾ ਰਵਾਂ, ਸੇਵਾ ਕਰਦਾ ਰਵਾਂ। ਸੋ ਇਸ ਕਰਕੇ ਬਾਣੀ ਪੜ੍ਹਨ ਦਾ ਪਿਆਰੇ ਬਹੁਤ ਵੱਡਾ ਫਲ ਆ, ਬਹੁਤ ਵੱਡਾ ਮਹਾਤਮਾ ਗਾ। ਵੇਖੋ ਯਤੀਮ ਤੋਂ, ਅਨਾਥ ਤੋਂ ਸਭ ਕੁਛ ਮਿਲ ਗਿਆ। ਜਿਹੜੇ ਆਂਢੀ ਗੁਆਂਢੀ ਚਾਚੇ ਤਾਏ ਕੁਝ ਸਮਾਂ ਵੇਖੋ ਰੋਟੀ ਦਿੱਤੀ, ਸਾਲ ਛੇ ਮਹੀਨੇ ਸਾਰੇ ਹੱਥ ਖੜੇ ਕਰ ਗਏ। ਪਰ ਉਹਨੇ ਇੱਕ ਸਹਾਰਾ ਕਿਹਨੂੰ ਬਣਾਇਆ ਸੀ? ਗੁਰੂ ਘਰ ਨੂੰ। ਵੀ ਬਣਾਉਣੀ ਔਖੀ ਲੱਗਦੀ ਆ, ਸਾਰਾ ਦਿਨ ਮਿਹਨਤ ਕਰਦਾਂਗਾ, ਮਜ਼ਦੂਰੀ ਕਰਦਾਂਗਾ, ਇੱਥੇ ਮੈਂ ਸੇਵਾ ਕਰ ਲਿਆ ਕਰਾਂਗਾ। ਪਰ ਉਹਨੇ ਜਿਹੜਾ ਇਹ ਪ੍ਰਣ ਕੀਤਾ ਪਿਆਰਿਓ ਵੀ ਜਿੱਦੇ ਮੇਰੀ ਮਜ਼ਦੂਰੀ ਦਿਹਾੜੀ ਨਾ ਲੱਗੇ, ਬਸ ਉਹਦੇ ਮੈਂ ਸਾਰਾ ਦਿਨ ਹੀ ਗੁਰੂ ਨਾਨਕ ਪਾਤਸ਼ਾਹ ਦੇ ਘਰ ਵਿੱਚ ਸੇਵਾ ਕਰਿਆ ਕਰਾਂਗਾ। ਬਸ ਉਹਨੇ ਐਸੀ ਸੇਵਾ ਕੀਤੀ ਚਾਅ ਨਾਲ, ਫਿਰ ਗੁਰੂ ਨਾਨਕ ਪਾਤਸ਼ਾਹ ਨੇ ਵੀ ਖੁੱਲ੍ਹੇ ਗੱਫੇ ਦਿੱਤੇ ਉਹਨੂੰ। ਪਰ ਅਸੀਂ ਆਉਂਦੇ ਜ਼ਰੂਰ ਹਾਂ ਗੁਰੂ ਘਰ, ਸਾਡੇ ਮਨ ਵਿੱਚ ਪਿਆਰੋ ਇਹੀ ਸੰਕੇ ਨੇ ਵੀ ਪਤਾ ਨਹੀਂ ਸਾਡੀ ਅਰਦਾਸ ਪੂਰੀ ਹੋਵੇਗੀ, ਪਤਾ ਨਹੀਂ ਨਾ, ਪਤਾ ਨਹੀਂ ਮੇਰਾ ਕੰਮ ਬਣੇਗਾ, ਪਤਾ ਨਹੀਂ ਨਾ। ਪਰ ਅਸੀਂ ਚੰਚਲ ਬੁੱਧੀ ਲੈ ਕੇ ਆਉਂਦੇ ਪਿਆਰਿਓ, ਇਸ ਕਰਕੇ ਆਪਣੀ ਚਤਰਾਈ, ਆਪਣੀ ਸਿਆਣਪ ਪਰਾਂ ਲਾ ਦਈਏ, ਛੱਡ ਦਈਏ, ਬਸ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਨਿਮਾਣੇ ਜਿਹੇ ਬਣ ਕੇ ਆਈਏ। ਗੁਰੂ ਸਾਹਿਬ ਜੀ ਕਿਰਪਾ ਕਿਉਂ ਨਹੀਂ ਕਰਨਗੇ, ਕਰਦੇ ਨੇ।
ਜਿਵੇਂ ਉਸ ਬੱਚੇ ਤੇ ਕੀਤੀ, ਸਾਡੇ ਤੇ ਵੀ ਕਰਨਗੇ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ। ਕਾਹਦੀ ਘਾਟਾ ਪਿਆਰੇ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੇ ਵਿੱਚ? ਕਾਸੇ ਦੀ ਘਾਟ ਨਹੀਂ। ਸੋ ਇਸ ਕਰਕੇ ਆਓ, ਸਾਨੂੰ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਬਾਣੀ ਵਿੱਚ ਵੀ ਸਮਝਾ ਰਹੇ ਨੇ, ਏ ਮਨ ਚੰਚਲਾ ਚਤੁਰਾਈ ਕਿਨੇ ਨਾ ਪਾਇਆ।